ਜਲੰਧਰ ਲੰਮਾ ਪਿੰਡ ਚੌਂਕ ਫਲਾਈਓਵਰ ਦੇ ਉੱਪਰ ਤਿੰਨ ਗੱਡੀਆਂ ਦੀ ਟੱਕਰ ਹੋਣ ਤੋਂ ਬਾਅਦ ਪੇਂਟ ਰੰਗ ਨਾਲ ਭਰੀ ਗੱਡੀ ਜਿਹੜੀ ਪਲਟ ਗਈ। ਉਸ ਤੋਂ ਬਾਅਦ ਮੌਕੇ ਤੇ ਲੰਬਾ ਜਾਮ ਲੱਗ ਗਿਆ। ਲੋਕਾਂ ਵੱਲੋਂ ਇਹਦੀ ਸੂਚਨਾ ਜਿਹੜੀ ਪੁਲਿਸ ਨੂੰ ਦਿੱਤੀ ਗਈ। ਸੂਚਨਾ ਮਿਲਣ ਤੋਂ ਬਾਅਦ ਟ੍ਰੈਫਿਕ ਪੁਲਿਸ ਅਤੇ ਪੀਸੀਆਰ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਕ੍ਰੇਨ ਦੀ ਮਦਦ ਦੇ ਨਾਲ ਉਹਨਾਂ ਨੇ ਵਾਹਨਾਂ ਨੂੰ ਹਾਈਵੇ ਤੋਂ ਹਟਵਾਇਆ ਤੇ ਜਾਮ ਨੂੰ ਖੁਲਵਾਇਆ। ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਸਕੂਲ ਬੱਸ ਨੇ ਇੱਕ ਕੈਂਟਰ ਨੂੰ ਟੱਕਰ ਮਾਰਤੀ। ਟੱਕਰ ਤੋਂ ਬਾਅਦ ਕੈਂਟਰ ਬੇਕਾਬੂ ਹੋ ਕੇ ਪਲਟ ਗਈ ਤੇ ਜਿਸ ਵਿੱਚ ਰੋਡਵੇ ਦੀ ਬੱਸ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਗਈ, ਜੋ ਕਿ ਅੰਮ੍ਰਿਤਸਰ ਤੋਂ ਚੰਡੀਗੜ੍ਹ ਸਵਾਰੀਆਂ ਨਾਲ ਭਰ ਕੇ ਜਾ ਰਹੀ ਸੀਗੀ। ਹਾਦਸੇ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਸਾਰੇ ਵਾਹਨਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ। ਬੱਸ ਚਾਲਕ ਨੇ ਦੱਸਿਆ ਕਿ ਹਾਦਸੇ ਤੋਂ ਬਾਅਦ ਜਿਹੜਾ ਕਿ ਸਕੂਲ ਬੱਸ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਹਾਂ ਸਰ, ਕੀ ਹੈਗਾ ਜੀ ਮਾਮਲਾ ਇਹ?
ਇਹ ਕੈਂਟਰ ਅੰਮ੍ਰਿਤਸਰ ਸਾਈਡ ਤੋਂ ਇੱਧਰ ਆ ਰਿਹਾ, ਲੁਧਿਆਣੇ ਨੂੰ ਜਾ ਰਿਹਾ ਸੀਗਾ। ਪਿੱਛੇ ਕੋਈ ਕੈਮਰੇ ਦੀ ਬੱਸ ਸੀਗੀ ਬੱਚਿਆਂ ਵਾਲੀ, ਉਹਨੇ ਉਹਨੂੰ ਮਾੜਾ ਜਿਹਾ ਕੱਟ ਮਾਰਿਆ ਹੈ ਤੇ ਥੋੜ੍ਹਾ ਜਿਹਾ ਅਨਬੈਲੈਂਸ ਹੋ ਗਿਆ, ਫੁੱਟਪਾਥ 'ਤੇ ਵੱਜਾ। ਫੁੱਟਪਾਥ ਪਰ ਮੁੜ ਕੇ ਜਦੋਂ ਡਿੱਗਣ ਲੱਗਾ, ਪਿੱਛੋਂ ਰੋਡਵੇ ਦੀ ਬੱਸ ਆਉਂਦੀ ਸੀ, ਏਸੀ ਬੱਸ, ਉਹਦੀ ਨੁੱਕਰ ਲੱਗੀ, ਉਹਨੇ ਇਹਨੂੰ ਇੱਧਰ ਨੂੰ ਪੁੱਠਾ ਕਰ ਦਿੱਤਾ, ਜਿਹਦੇ ਵਿੱਚ ਰੋਡਵੇ ਦੀ ਬੱਸ ਦਾ ਵੀ ਸ਼ੀਸ਼ਾ ਟੁੱਟਾ, ਉਹਦਾ ਵੀ ਨੁਕਸਾਨ ਹੋਇਆ। ਪਰ ਉੱਦਾਂ ਸਵਾਰੀ ਦੇ ਕਿਸੇ ਦੇ ਸੱਟ ਨਹੀਂ ਲੱਗੀ, ਡਰਾਈਵਰ ਇਹਦਾ ਵੀ ਠੀਕ ਆ, ਸਾਰੇ ਠੀਕ ਠਾਕ ਨੇ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋ ਗਈ। ਹੁਣ ਇਹਨੂੰ ਕ੍ਰੇਨ ਪਵਾ ਕੇ ਸਿੱਧਾ ਕਰਾ ਲਿਆ, ਹੁਣ ਲੈ ਕੇ ਲੈ ਕੇ ਚੱਲੇ ਥੱਲੇ। ਫਿਰ ਟ੍ਰੈਫਿਕ ਜਿਹੜੀ ਹੈ ਇੱਕ ਪਾਸੇ ਦੀ ਚਲਾਤੀ ਹੈ ਜੀ, ਦੂਜੇ ਪਾਸੇ ਦੀ ਵੀ ਚਾਲੂ ਕਰ ਦਿੱਤੀ।
ਵੀ ਆਪਣਾ ਕੀ ਗੱਲ ਹੋਈ ਸੀ ਕਿ ਕਿੱਦਾਂ ਹੋਇਆ ਹਾਦਸਾ ਇਹ?
ਮੇਰਾ ਸੁਖਦੇਵ ਸਿੰਘ ਜੀ। ਮੈਂ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾ ਰਿਹਾ ਸੀ ਤੇ ਜਦੋਂ ਹੁਸ਼ਿਆਰਪੁਰ ਚੌਂਕ ਉੱਤੇ ਆਏ, ਗਾੜੀ ਕੈਂਟਰਾ ਜਾ ਰਿਹਾ ਸੀ, ਪਤਾ ਨਹੀਂ ਉਹਨੂੰ ਝੋਲ ਪੈ ਗਈ ਜਾਂ ਨੀਂਦ ਆ ਕੀ ਆ, ਉਹਦੀ ਗੱਡੀ ਫੁੱਟਪਾਥ ਚੜ੍ਹ ਗਈ ਆ। ਫੁੱਟਪਾਥ ਚੜ੍ਹਨ ਦੇ ਨਾਲ ਗੱਡੀ ਜਿਹੜੀ ਪਲਟ ਗਈ, ਉਹਤੇ ਸਾਰੀ ਗੱਡੀ ਲਾਗੋਂ ਕ੍ਰਾਸ ਕਰਦੀ ਤੇ ਉਹਦਾ ਸਾਡੇ ਗੱਡੀ ਦਾ ਉਹ ਟਕਰਾ ਗਈ। ਮੈਂ ਗੱਡੀ ਕਰੰਟ ਕਰਕੇ ਖਿੱਚੀ ਸਾਰੀ ਗੱਡੀ ਖਿੱਚਣ ਦੇ ਨਾਲ ਤੇ ਉਹ ਥੋੜ੍ਹਾ ਬਚਾਅ ਹੋ ਗਿਆ, ਪਰ ਗੱਡੀ ਦਾ ਨੁਕਸਾਨ ਹੋ ਗਿਆ ਉਹਦਾ ਭਾਈ।
ਤੁਸੀਂ ਸਵਾਰੀਆਂ ਫਿਰ ਕਿੱਦਾਂ ਕੱਢੀਆਂ ਜੀ?
ਸਵਾਰੀਆਂ ਜੀ, ਇਹ ਕਰੰਟ ਬਾਰੀ ਵੀ ਲੌਕ ਹੋ ਗਈ, ਸਹੀ ਹੋ ਗਈ। ਉਹ ਜੋ ਪੁਲ ਤੋਂ ਉੱਪਰ ਤੱਕ ਹੋਇਆ ਸੀ ਐਕਸੀਡੈਂਟ ਤੇ ਅਸੀਂ ਥੱਲੇ ਲਿਆ ਕੇ ਉਹ ਸਾਹਮਣੇ ਦੁਕਾਨ ਤੋਂ ਰਾਡ ਲੈ ਕੇ ਰਾਡ ਲੌਕ ਤੋੜ ਕੇ ਤੇ ਫਿਰ ਸਵਾਰੀਆਂ ਬਾਹਰ ਕੱਢੀਆਂ ਜੀ।
ਤੂੰ ਤਾਂ ਸਵਾਰੀਆਂ ਦਾ ਬਚਾਇਆ ਜੀ?
ਹਾਂਜੀ, ਸਵਾਰੀਆਂ ਬਿਲਕੁਲ ਠੀਕ ਹੈ ਜੀ, ਬਸ ਗੱਡੀ ਦਾ ਨੁਕਸਾਨ ਹੋਇਆ ਜੀ, ਸਵਾਰੀਆਂ ਠੀਕ ਹੈ।